ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਾਈ ਕਾਕੇ ਬਰਾੜ ਕੋਲੇ ਪੰਜ ਤੋਂ ਛੇ ਨਗ ਵਿਕਾਊ ਆਗੇ, ਸਾਰੇ ਸੂਏ ਸੋਏ ਨਾਗ ਵਿੱਚ ਤੋਕੜ ਗੱਭਣਾ, ਕੁਛ ਤਾਜੀ ਸੂਈ ਵਹਿੜ ਆ ਗਈ ਤੇ ਇੱਕ ਆਹ ਵਹਿੜ ਵੱਛੀ ਆ ਗਈ। ਛੇ ਨਾਗਾ ਟੋਟਲ ਬਾਈ ਕੋਲ ਸਾਰੇ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈ ਲਾਂਗੇ, ਜਿਹਦੇ ਜਿਹੜਾ ਨਾਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ। ਤਸੱਲੀ ਬਾਕੀ ਤੁਸੀਂ ਆਏ ਕਰਨੀ ਆ। ਸਾਰੇ ਨਾਗ ਸੂਏ ਸਵਾਏ ਆਗੇ, ਜਿਹੜਾ ਨਾਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਛੇ ਨਾਗ ਵਿਕਾਊ ਅੱਜ?
ਛੇ ਨਗ ਵਿਕਾਊ ਜੀ।
ਠੀਕ ਹੈ, ਉਧਰੋਂ ਸ਼ੁਰੂ ਕਰ ਲੈ ਕੰਧ ਵਾਲੇ ਪਾਸਿਓਂ।
ਬਾਰਾਂ ਲੀਟਰ ਦੁੱਧ ਦਾ, ਨਾਲ ਬੱਚਾ ਹੈ।
ਠੀਕ ਹੈ ਜੀ, ਬੱਚਾ ਮਗਰ?
ਬੱਚਾ ਮਗਰ, ਤੋਹਫਾ ਗਰਮ ਵਾਲਾ।
ਠੀਕ ਹੈ ਬਾਈ।
ਦੁੱਧ ਮੈਂ ਵਰਗਾ।
ਠੀਕ ਹੈ ਜੀ।
ਤੇ ਉਹ ਗਰਮੀ ਨਹੀਂ ਮਨਾਉਂਦੀ।
ਠੀਕ ਹੈ ਜੀ।
ਇਹਦਾ ਮੁੱਲ ਛੱਤੀ ਹਜ਼ਾਰ ਰੁਪਈਆ।
ਠੀਕ ਹੈ, ਵਿੱਚੋਂ ਕੇ ਮਾਨ ਤਾਨ ਉਹ ਦੋਸਤੋ, ਬਾਈ ਦਾ ਬੱਚਾ ਮਗਰ, ਮਹੀਨੇ ਸੋਲਾਂ ਭਾਦੋਆਂ ਦੀ ਮੰਨ ਲਓ ਤੁਸੀਂ, ਬਾਰਾਂ ਕਿਲੋ ਦੁੱਧ ਦਾ ਕੰਡੇ ਵਾਲਾ, ਫੇਸ ਕੁਆਲਿਟੀ ਸੋਹਣੀ ਆ, ਕਰਾਓ ਸੰਗ ਆ, ਥਣਾ ਸਹਿ ਚੰਗਾ, ਹੱਥੀ ਚਵਾਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ ਥਾਣਾ।
ਹੋ ਜਾਊਗਾ।
ਉਹ ਬਾਰਾਂ ਕਿਲੋ ਜਿਹੜਾ ਤੁਸੀਂ ਦੋ ਟਾਈਮ ਚਾਰ ਟਾਈਮਾਂ ਦਾ ਤੁਸੀਂ ਚੋ ਲੈਣਾ ਵਾ, ਤਸੱਲੀ ਤੁਸੀਂ ਉਹਦੀ ਚੋ ਕੇ ਕਰ ਲੈਣੀ ਹੈਗੀ। ਮੁੱਲ ਜਿਹਦਾ ਛੱਤੀ ਹਜ਼ਾਰ ਰੁਪਈਆ, ਜਮਾਂ ਜਾਇਜ਼ ਮੁੱਲ ਹੈਗਾ। ਦੋ ਨੰਬਰ ਤੇ ਬਾਈ।
ਦੋ ਨੰਬਰ, ਚਾਰਾਂ ਮਹੀਨੇ ਗੱਭਣ ਹੈ।
ਠੀਕ ਹੈ ਜੀ, ਦੁੱਧ?
ਦੁੱਧ ਹੈਗਾ ਛੇ ਕਿਲੋ।
ਠੀਕ ਹੈ ਜੀ।
ਤੇ
ਠੀਕ ਹੈ ਜੀ।
ਦੋ ਡੰਗ ਬੰਦਾ ਚੋ ਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਜੀ।
ਤੇ ਮਤਲਬ ਕਿ ਕੁਆਲਿਟੀ ਬਹੁਤ ਵਧੀਆ, ਫੇਸ ਕੁਆਲਿਟੀ ਵਿਖਾ ਦਿਓ।
ਠੀਕ ਹੈ ਜੀ।
ਪੂਰੀ ਬਰੀਡ ਹੈ।
ਠੀਕ ਹੈ ਜੀ।
ਹਾਂਜੀ।
ਮੁੱਲ ਆਪਾਂ ਛੋਟਾ ਜਿਹਾ।
ਇਹਦਾ ਮੁੱਲ ਛੱਬੀ ਹਜ਼ਾਰ ਰੁਪਈਆ।
ਵਿੱਚੋਂ ਮਾਨ ਤਾਨ ਕੋਈ ਲਓ ਜੀ ਦੋਸਤੋ, ਬਰੀਡ ਬਰੂਡ ਬਹੁਤ ਆ ਗਈ।
ਹੋ ਜਾਊਗਾ। ਪੂਰੀ ਬਰੀਡ ਹੈ।
ਤੋਰ ਕੇ ਪਤਾ ਨਹੀਂ, ਥੋੜੀ ਜਿਹੀ ਗਰਮੀ ਜੀ ਆ ਬਾਹਰ ਵੀ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੇ ਵੈੜ, ਨਿੱਕਾ ਕੰਨ ਆਗਾ, ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਚਾਰਾਂ ਦੀ ਗੱਭਣ ਦਾ ਬਾਈ ਕਹਿੰਦਾ ਛੇ ਕਿਲੋ ਆ, ਤੁਸੀਂ ਤਾਂ ਪੰਜ ਕਿਲੋ ਮੰਨ ਕੇ ਭਲਾ ਸੌਦਾ ਕਰ ਲਓ ਤੇ ਭਲਾ ਮੰਨ ਲਓ ਛੇ ਕਿਲੋ, ਤੁਸੀਂ ਤੁਹਾਡੇ ਮੰਨਣ ਤੇ ਹੀ ਹੈਗਾ। ਸੋਹਣਾ ਫੇਸ ਕੁਆਲਿਟੀ ਹੈਗੀ, ਸੋਹਣਾ ਥਣ ਹਵਾਨਾ ਵਾ। ਮੁੱਲ ਤੇ ਜਮਾਂ ਜਾਇਜ਼ ਛੱਬੀ ਹਜ਼ਾਰ ਵੱਛੀਆਂ ਵਾਲਾ ਭਾਅ ਵਾ, ਚਾਰਾਂ ਮਹੀਨੇ ਕੁੱਕੜ ਗੱਭਣ, ਚੈੱਕ ਪਾਸ ਆ ਗਈ। ਤਿੰਨ ਨੰਬਰ ਤੇ।
ਤਿੰਨ ਨੰਬਰ ਤੇ ਬਾਈ ਇਹਦਾ ਦੁੱਧ ਅੱਠ ਕਿਲੋ ਆ, ਕੜੀ ਵਰਗਾ।
ਠੀਕ ਆ ਬਾਈ।
ਬਣੀ ਵੀ ਹੈ। ਇਹਦਾ ਖਾਲੀ ਕਰਕੇ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜਦੋਂ ਸਾਨੂੰ ਰੋਕਿਆ ਤੇ ਦੋਵੇਂ ਹੋਕਾ ਦੇਣਾ ਹੈ।
ਠੀਕ ਹੈ ਜੀ।
ਪੱਚੀ ਹਜ਼ਾਰ ਦੀ ਦੇਂਗੇ।
ਵਿੱਚੋਂ ਮਾਨ ਤਾਨ ਕੋਈ?
ਮਾਨਤਾਨ ਹੋ ਜਾਊਗਾ, ਲੱਖ ਰੁਪਏ ਦੀ ਬੇੜਾ ਤਿਆਰ ਹੁੰਦੀ।
ਲਓ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਜਾਤ ਬਰੀਡ ਬਹੁਤ ਆ ਕਿ ਫੇਸ ਕੁਆਲਿਟੀ ਤੇ ਚੈੱਕ ਕਰ ਸਕਦੇ ਨੇੜੇ ਤੋਂ ਜੀ। ਸੋਹਣਾ ਥਾਣਾ ਹਵਾਨਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਕਿ ਦੁੱਧ ਕੰਡੇ ਵਾਲਾ ਅੱਠ ਕਿਲੋ ਹੈਗਾ, ਜਿਹਦਾ ਮੁੱਲ ਸਰ ਪੱਚੀ ਹਜ਼ਾਰ ਰੁਪਈਆ ਵਾ, ਵਿੱਚੋਂ ਕੀ ਮਾਨ ਤਾਨ ਹੋ ਜਾਊਗਾ। ਬਹੁਤ ਸੋਹਣੇ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਵੱਡੀ ਵੱਡੀ ਬਹੁਤ ਆ ਗਈ। ਮੁੱਲ ਜਿਹਦਾ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ।
ਚਾਰ ਨੰਬਰ ਦੱਸ ਬਈ ਵੈੜ ਬਾਰੇ ਬਈ, ਚਾਰ ਨੰਬਰ ਦੱਸ ਦੇ ਬਈ ਵੈੜ ਬਾਰੇ ਜੀ।
ਨੌ ਲੀਟਰ ਬਾਈ ਦੁੱਧ ਦਾ ਪੂਰਾ।
ਕੰਡੇ ਵਾਲਾ?
ਹਾਂ, ਮੁੱਲ ਛੱਬੀ ਹਜ਼ਾਰ ਰੁਪਈਆ।
ਦੋ ਟਾਈਮ ਚੋਲੇ ਵੀ ਆਪਦੀ ਕੋਈ?
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ।
ਠੀਕ ਆ। ਲਓ ਜੀ ਦੋਸਤੋ, ਨੌ ਕਿਲੋ ਦੁੱਧ ਕੰਡੇ ਵਾਲੇ, ਦੋ ਟਾਈਮ ਚਾਰ ਟਾਈਮ ਭਰਾ ਦੇ ਛੇ ਟਾਈਮ ਚੋਲਿਓ ਜੀ। ਮੁੱਲ ਜਿਹਦਾ ਹੈਗਾ ਵਾ ਛੱਬੀ ਹਜ਼ਾਰ ਰੁਪਈਆ। ਜਮਾ ਜਾਇਜ਼ਾ ਛੋਟੇ ਛੋਟੇ ਭਾਅ ਕਾਕੇ ਬਰਾੜ ਦੇ, ਕੋਈ ਬਾਹਲਾ ਵੱਡਾ ਭਾਅ ਨਹੀਂ ਕਿ ਪਸ਼ੂ ਦਾ ਦੁੱਧ ਚੰਗਾ ਪਸ਼ੂ ਥੱਲੇ ਭਾਅ ਨਿੱਕੇ ਨਿੱਕੇ ਆ ਗਏ, ਜਿਹੜੇ ਦੋ ਟਾਈਮ ਚਾਰ ਟਾਈਮ ਦੇ ਚੋ ਕੇ ਲੈ ਸਕਦੇ। ਕ੍ਰੋਸ ਅੰਗ ਆ ਸਾਰੀਆਂ ਵਹਿੜਾਂ, ਮੈਂ ਅੱਜ ਕ੍ਰੋਸ ਅੰਗ ਹੀ ਆ ਗਈਆਂ। ਗਰਮੀ ਕਿਸੇ ਨੇ ਭੋਰਾ ਨਹੀਂ ਮਨਾਉਣੀ, ਗਰਮੀ ਕਿਵੇਂ ਉਹਦੇ ਨਜ਼ਾਰੇ ਦੇ ਦੇਣਗੀਆਂ। ਪੰਜ ਨੰਬਰ ਤੇ ਆ ਬਈ ਵੱਡੀ ਵਹਿੜ ਬਾਰੇ।
ਅਠਾਰਾਂ ਲੀਟਰ ਦੁੱਧ ਲੀਟਰ ਮਾਰ ਕੇ ਦੇਊਂਗਾ, ਪੰਜਾਹ ਹਜ਼ਾਰ ਰੁਪਈਆ ਦੇ ਦਾਂਗੇ।
ਠੀਕ ਆ ਬਾਈ, ਠੀਕ ਆ ਬਾਈ, ਠੰਡੀ ਸੀਲ ਜਮਾ।
ਠੰਡੀ ਸੀ ਲੋਕੇ ਜਮਾ।
ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਅਠਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ।
ਉਦੋਂ ਪੈ ਗਿਆ ਮੀਂਹ, ਉਦੋਂ ਕਰ ਦੂਗੀ ਵੀਹ ਲੀਟਰ।
ਠੀਕ ਆ ਜੀ। ਲਓ ਦੋਸਤੋ, ਉਹ ਜੇਕਰ ਹੋਈ ਆ ਤੂੜੀ ਵੀ ਖਾਈ ਜਾਂਦੀ, ਸੁੱਕੂ ਵੀ ਪਾਈ ਵੀ। ਸੋਹਣਾ ਥਾਣਾ ਫਾਨਾ, ਚਾਰ ਹੀ ਥਾਣਾ, ਕੋਈ ਇਹਦੇ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਆਹ ਲੱਗਾ ਮੇਲਾ, ਮੇਲਾ ਲੱਗਾ ਪਿੱਛੇ।
ਆਹਦੀ ਮੈਲਾ ਵੇਖ ਲਓ ਬਾਈ, ਸੂਈ ਨੂੰ ਥੋੜਾ ਟਾਈਮ ਹੋਇਆ ਬਾਈ ਕਹਿੰਦਾ। ਬਾਕੀ ਥਾਣਾ ਫਾਨਾ ਬਹੁਤ ਚੰਗਾ, ਜਾਜੂ ਤਾਂ ਬਹੁਤ ਆ ਵੈੜ ਦੀ, ਪ੍ਰਿੰਟ ਪੁੰਟ ਸੋਹਣਾ ਵੱਛੀ ਦਾ। ਮੁੱਲ ਜਿਹਦਾ ਪੰਜਾਹ ਹਜ਼ਾਰ, ਅਠਾਰਾਂ ਤੋਂ ਕੰਡੇ ਵਾਲਾ ਦੋ ਟਾਈਮ ਚਾਰ ਟਾਈਮ ਭਲਾ ਤੇ ਛੇ ਟਾਈਮ ਚੋ ਕੇ ਲਿਜਾ ਸਕਦੇ ਹੋ ਜੀ। ਛੇ ਨੰਬਰ ਤੇ ਵੱਛੀ ਵੇਚਣੀ ਆ ਉਹ, ਮੁੱਲ
ਬੱਚੀ ਬੱਚੀ ਵੇਚਣੀ ਬਾਈ, ਮੁੱਲ ਦਾ ਨੌ ਹਜ਼ਾਰ ਰੁਪਈਆ ਹੈ।
ਠੀਕ ਆ, ਚੱਕ ਦਨੇ ਫੱਟੇ।
ਹਾਂ, ਦੰਦਾਂ ਟੋਟਲ ਦੰਦਾਂ ਜੀ ਹੈ।
ਠੀਕ ਆ ਜੀ, ਚੱਕ ਦਿੰਨੇ ਆ।
ਹਾਂ, ਬੱਚੀ ਵਿਖਾ ਦੇ।
ਲਓ ਜੀ ਦੋਸਤੋ, ਨੌ ਕਿਲੋ ਉਹ ਨੌ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈਗੀ। ਦੰਦਾਂ 'ਚ ਵੱਛੀ ਹੈਗੀ, ਤੁਸੀਂ ਵੇਖ ਸਕਦੇ ਹੋਗੇ। ਚਾਰ ਹੀ ਥਾਣਾ, ਇਹਦੇ ਵੀ ਕੋਈ ਫੋਟ ਛਾਂਗ ਹੈ ਨਹੀਂ ਗੀ, ਬੰਨ ਤੇ ਤਿਆਰ ਹੀ ਆ, ਬੋਰੀ ਪਾ ਦੇ ਫੀਡ ਦੇ ਨਾਲ ਤਿਆਰ ਹੋ ਜਾਣਾ ਵਾ। ਅੱਜ ਦੀ ਵੀਡੀਓ 'ਚ ਬਾਈ ਦੇ ਕਾਕੇ ਬਰਾੜ ਦੇ ਪੰਜ ਨਗ ਸੇਲ ਸੀਗੇ, ਪੰਜਾਂ ਦੀ ਪ੍ਰੋਪਰ ਜਾਣ ਕੇ ਤੁਹਾਨੂੰ ਲੈ ਦਿੱਤੀ ਆ ਕਿ ਛੇ ਨਗ ਸੀਗੇ, ਜਿਹਦੇ ਵਿੱਚ ਸੂਈਆਂ ਸਵਾਈਆਂ ਵਹਿੜਾਂ ਸਾਰੀਆਂ ਹੀ ਤੁਸੀਂ ਦੇਖ ਸਕਦੇ ਹੋ ਜੀ। ਇੱਕ ਨੰਬਰ ਤੇ ਬਹੁਤ ਚੰਗੀ ਵਹਿੜ ਆ ਗਈ, ਮੁੱਲ ਜਿਹਦਾ ਛੱਤੀ ਹਜ਼ਾਰ ਰੁਪਈਆ, ਮਗਰ ਵੱਛਾ ਵਾ, ਮੈਨੂੰ ਸੀ ਮਤਲਬ ਡੇਢ ਦੀ ਮੰਨ ਲਓ ਤੁਸੀਂ। ਦੁੱਧ ਕੰਡੇ ਵਾਲਾ ਬਾਰਾਂ ਕਿਲੋ ਆ, ਭਲਾ ਦੇ ਦੋ ਟਾਈਮ ਚਾਰ ਟਾਈਮ ਚੋਲਿਓ। ਦੋ ਨੰਬਰ ਤੋਕੜ ਗੱਭਣ, ਚੈੱਕ ਪਾਸ, ਚਾਰ ਮਹੀਨਿਆਂ ਦੀ ਗੱਭਣ ਆ ਕੇ ਦੁੱਧ ਪੰਜ ਕਿਲੋ ਮੰਨ ਕੇ ਤੁਸੀਂ ਲੈ ਜਾਓ ਆਪਦੀ, ਜਿਹਦਾ ਮੁੱਲ ਹੈਗਾ ਛੱਬੀ ਹਜ਼ਾਰ ਰੁਪਈਆ। ਇੱਕ ਆ ਤੋਕੜ ਵਹਿੜ ਆ, ਮੁੱਲ ਜਿਹਦਾ ਪੱਚੀ ਹਜ਼ਾਰ ਦਾ, ਅੱਠ ਕਿਲੋ ਕੰਡੇ ਵਾਲਾ ਥੱਲੇ ਤਿਆਰ ਹੈਗਾ, ਦੋ ਟਾਈਮ ਚੋਲੋ ਭਰਾ ਚਾਰ ਟਾਈਮ ਚੋਲੋ ਤੁਸੀਂ, ਥੋੜੇ ਚੋਣ ਤੇ ਹੈਗਾ। ਇੱਕ ਆ ਵੱਡੀ ਵਹਿੜ ਆ ਬਾਈ ਕੋਲੇ ਖੜੀ ਆ ਗਈ, ਦੁੱਧ ਨੌ ਕਿਲੋ, ਮੁੱਲ ਛੱਬੀ ਹਜ਼ਾਰ ਰੁਪਈਆ। ਤੇ ਇੱਕ ਆਹ ਵਹਿੜ ਆ ਗਈ, ਜਾਤ ਬਰੀਡ ਵਾਲੀ ਵਹਿੜ ਆ ਗਈ, ਅਠਾਰਾਂ ਦਾ ਮੁੱਲ ਜਿਹਦਾ ਪੰਜਾਹ ਹਜ਼ਾਰ ਰੁਪਈਆ। ਤੇ ਇੱਕ ਆ ਵੱਛੀ ਹੈਗੀ। ਜੇ ਨਾ ਪਸੰਦ ਹੈ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।